ਦੋਸਤੋ, ਆਹ ਦੇਖੋ, ਅੱਜ ਤੋਂ 102 ਸਾਲ ਪੁਰਾਣਾ ਵਿਆਹ ਦਾ ਕਾਰਡ 1921 ਦਾ। ਕਿੰਨਾ ਸਾਦਗੀ ਭਰਿਆ ਕਾਰਡ ਸੀ, ਸ਼ੁੱਧ ਪੰਜਾਬੀ ਤੇ ਗੁਰਮੁਖੀ ਦੇ ਵਿੱਚ। ਆਨੰਦ ਕਾਰਜ ਵੀ ਅੰਮ੍ਰਿਤ ਵੇਲੇ ਹੁੰਦੇ ਸੀ। ਔਰ ਨਾ ਕਿੰਨਾ ਸੋਹਣਾ ਲਿਖਿਆ ਵੀ ਆਪਣੇ ਬਿਸਤਰੇ ਵੀ ਨਾਲ ਲੈ ਜਾਣ ਦੀ ਖੇਚਲਾ ਕਰੋ। ਲੜਕੇ ਦੀ ਪੜ੍ਹਾਈ ਦਾ ਵੇਰਵਾ ਵੀ ਦਿੱਤਾ ਹੋਇਆ। ਇਹ ਉਸ ਸਮੇਂ ਦਾ ਕਾਰਡ ਹੈ ਜਦੋਂ ਲਹਿੰਦਾ ਚੜ੍ਹਦਾ ਪੰਜਾਬ ਇੱਕ ਹੁੰਦੇ ਸੀ। ਦੋਸਤੋ, ਆਹ ਦੇਖੋ, ਅੱਜ ਤੋਂ 102 ਸਾਲ ਪੁਰਾਣਾ ਵਿਆਹ ਦਾ ਕਾਰਡ 1921 ਦਾ। ਕਿੰਨਾ ਸਾਦਗੀ ਭਰਿਆ ਕਾਰਡ ਸੀ, ਸ਼ੁੱਧ ਪੰਜਾਬੀ ਤੇ ਗੁਰਮੁਖੀ ਦੇ ਵਿੱਚ। ਆਨੰਦ ਕਾਰਜ ਵੀ ਅੰਮ੍ਰਿਤ ਵੇਲੇ ਹੁੰਦੇ ਸੀ। ਔਰ ਨਾ ਕਿੰਨਾ ਸੋਹਣਾ ਲਿਖਿਆ ਵੀ ਆਪਣੇ ਬਿਸਤਰੇ ਵੀ ਨਾਲ ਲੈ ਜਾਣ ਦੀ ਖੇਚਲਾ ਕਰੋ। ਲੜਕੇ ਦੀ ਪੜ੍ਹਾਈ ਦਾ ਵੇਰਵਾ ਵੀ ਦਿੱਤਾ ਹੋਇਆ। ਇਹ ਉਸ ਸਮੇਂ ਦਾ ਕਾਰਡ ਹੈ ਜਦੋਂ ਲਹਿੰਦਾ ਚੜ੍ਹਦਾ ਪੰਜਾਬ ਇੱਕ ਹੁੰਦੇ ਸੀ।